ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਹੁਤ ਖਾਸ ਵੀਡੀਓ ਲੈ ਕੇ ਆਏ ਹਾਂ। ਤੁਹਾਨੂੰ ਇੱਕ ਮੈਸੇਜ ਦੋ ਜ਼ਬਾਨੀ ਨੂੰ ਮਿਲ ਰਿਹਾ, ਬੈਕ ਟੂ ਪੰਜਾਬ ਜਰਮਨ ਵਾਲੇ ਬਾਈ ਦੇ ਕੜ੍ਹੀ ਰਾਜਮਾ ਚਾਵਲ, ਕੜ੍ਹੀ ਚਾਵਲ 30 ਰੁਪਏ ਤੇ ਫੁੱਲ ਪਲੇਟ ਹੈਗੀ ਹੈ 50 ਰੁਪਏ। ਰਾਜਮਾ ਚਾਵਲ ਹਾਫ ਪਲੇਟ 30 ਰੁਪਏ ਤੇ ਫੁੱਲ ਪਲੇਟ 50 ਰੁਪਏ। ਗੁਲਕੰਦ ਵਾਲੀ ਲੱਸੀ 20 ਰੁਪਏ, ਨਮਕੀਨ ਲੱਸੀ ਫ੍ਰੀ ਦਿੱਤੀ ਜਾਂਦੀ ਹੈ। ਇਹ ਬਾਈ ਨੇ ਆਪਣਾ ਕੰਟੈਕਟ ਨੰਬਰ ਦਿੱਤਾ ਹੋਇਆ ਤੇ ਬਾਈ ਜਰਮਨ ਤੋਂ ਆਏ ਹੋਏ ਆ। ਇਹ 6 ਸਾਲ ਉੱਥੇ ਲਾ ਕੇ ਆਏ ਹੋਏ ਆ ਤੇ ਅਜੇ ਸਿਰਫ 3 ਦਿਨ ਹੋਏ ਆ। ਇਹ ਕਹਿੰਦੇ 3 ਦਿਨਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆਗਾ ਤੇ ਬਹੁਤ ਹੀ ਸਾਫ਼ ਸਫਾਈ ਨਾਲ ਕੰਮ ਕਰਦੇ ਆ। ਇਹ ਬਿਲਕੁਲ ਕਚਹਿਰੀਆਂ ਦੇ ਨੇੜੇ ਸਿਟੀ ਮਾਲ ਦੇ ਬਿਲਕੁਲ ਸਾਈਡ ਦੇ ਉੱਤੇ ਆ, ਦੇਖੋ ਸਾਈਡ ਤੇ ਲੱਗਿਆ ਹੋਇਆ। ਤੇ ਇੱਥੇ ਹੋਰ ਵੀ ਆਪਣੇ ਕੰਮ ਕਰ ਰਹੇ ਨੇ ਅੰਮ੍ਰਿਤਸਰੀ ਕੁਲਚੇ ਨਾਨ ਵਾਲੇ, ਤੇ ਉਹਨਾਂ ਦਾ ਕੰਮ ਵੀ ਚੱਲ ਰਿਹਾ ਸੀ। ਅਸੀਂ ਪਹਿਲਾਂ ਉਹਨਾਂ ਕੋਲੇ ਚੱਲ ਗਏ, ਉੱਥੋਂ ਅਸੀਂ ਆਪਣਾ ਖਾਣਾ ਖਾਧਾ ਤੇ ਬਾਅਦ ਦੇ ਵਿੱਚ ਜਦੋਂ ਵੀਰ ਦਾ ਅਸੀਂ ਇੱਥੇ ਕਾਊਂਟਰ ਲੱਗਿਆ ਹੋਇਆ ਦੇਖਿਆ ਤਾਂ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਇਹਨਾਂ ਦੇ ਕੋਲ ਹੀ ਆਉਣਾ ਸੀ, ਭਾਈ ਸਾਹਿਬ ਕੋਲੇ, ਕਿਉਂਕਿ ਆਪਾਂ ਜੇਕਰ ਸਹਿਯੋਗ ਦੇਵਾਂਗੇ ਇੱਕ ਦੂਜੇ ਦਾ ਤਾਂ ਹੀ ਕੰਮ ਚੱਲੂ। ਇਹ ਪੰਜਾਬੀ ਨੌਜਵਾਨ ਦਾ ਬਹੁਤ ਸੋਹਣਾ ਉਪਰਾਲਾ, ਜਿਹੜੇ ਹੁਣ ਇਹ ਹੱਥੀਂ ਮਿਹਨਤ ਵੱਲ ਵਧ ਰਹੇ ਆ। ਛੋਟਾ ਜਿਹਾ ਇਹਨਾਂ ਨੇ ਇੱਕ ਆਪਣਾ ਸੈਟਅਪ ਬਣਾਇਆ ਹੋਇਆ ਆ, ਇਹਨਾਂ ਨੇ ਟੇਬਲ ਬਣਾਇਆ ਹੋਇਆ, ਇਹ ਫੋਲਡ ਹੋ ਜਾਂਦਾ। ਉਹ ਜਿਹੜੇ ਪੰਜ ਛੇ ਸਟੂਲ ਹੈ ਉਹ ਇੱਕ ਦੂਜੇ ਦੇ ਵਿੱਚ ਪੈ ਜਾਂਦੇ ਆ ਤੇ ਸਾਰਾ ਜਿਹੜਾ ਆਪਾਂ ਸੈਟਅਪ ਇੱਕ ਆਪਣੀ ਅਲਟੋ ਗੱਡੀ ਦੇ ਵਿੱਚ ਰੱਖ ਕੇ ਲੈ ਆਉਂਦੇ ਆ। ਤੇ ਅਜੇ ਇਹਨਾਂ ਨੇ ਕਿਹਾ 3 ਦਿਨ ਹੋਏ ਆ, ਬਹੁਤ ਵਧੀਆ ਸੰਗਤ ਦਾ ਸਹਿਯੋਗ ਮਿਲਿਆ। ਇਸ ਵਕਤ ਇਹ ਜਿੰਨਾ ਵੀ ਲੈ ਕੇ ਆਏ ਸੀਗੇ, ਇਹਨਾਂ ਦਾ ਮਟੀਰੀਅਲ ਬਿਲਕੁਲ ਖਤਮ ਹੋ ਚੁੱਕਿਆ। 2 ਵਜੇ ਆ, ਸਵੇਰੇ ਇਹ 9 ਵਜੇ ਆਏ ਸੀ, ਹੁਣ ਇਹਨਾਂ ਦਾ 2 ਵਜੇ ਨੂੰ ਇਹ ਪੂਰਾ ਜਿਹੜਾ ਲੈ ਕੇ ਆਏ ਸੀ ਸਮੱਗਰੀ, ਉਹ ਸੰਗਤਾਂ ਨੂੰ ਇਹਨਾਂ ਨੇ ਲੇਖੇ ਲਾ ਦਿੱਤੀ, ਛਕ ਲਈ ਹੈ ਤੇ ਵਧੀਆ ਇਹਨਾਂ ਦਾ ਹੌਸਲਾ ਵਧਿਆਗਾ ਹੁਣ। ਤੇ ਅੱਗੇ ਤੋਂ ਇਹਨਾਂ ਨੇ ਜਿਹੜੀ ਇਹਦੀ ਮਾਤਰਾ ਹੈ ਉਹ ਵਧਾਉਣੀ ਸ਼ੁਰੂ ਕਰ ਦੇਣੀ ਹੈ ਤੇ ਇਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਕੀ ਆਪਣੀ ਨੌਜਵਾਨੀ ਨੂੰ ਕੀ ਮੈਸੇਜ ਦੇਣਗੇ। ਹੁਣ ਆਪਾਂ ਕੁਲਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਆਂ ਵੀ ਜਿਹੜਾ ਇਹਨਾਂ ਨੇ ਹੁਣ ਸ਼ੁਰੂ ਕੀਤਾ ਹੋਇਆ ਕੰਮ, ਕਿਵੇਂ ਸੰਗਤਾਂ ਰਿਸਪਾਂਸ ਮਿਲਿਆ ਤੇ ਇਹ ਆ ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੁਣਗੇ, ਇਹਨਾਂ ਨੇ ਕੰਮ ਕਿਉਂ ਸ਼ੁਰੂ ਕੀਤਾ। ਹਾਂ ਵੀਰ ਜੀ।
ਇੱਕ ਮਿੰਟ ਜੀ, ਹੁਣੇ ਨਾ ਸਾਰਾ ਬਾਅਦ ਕੇ ਹਟਿਆ ਜੀ।
ਹਾਂਜੀ।
ਤੇ ਥੋੜਾ ਸਾਹ ਮੇਰਾ ਮਿਲਿਆ ਨਹੀਂ ਮਾੜਾ ਜਿਹਾ। ਤੇ ਸਾਰਾ ਕੁਝ ਵੱਧ ਗਿਆ ਵੈਸੇ ਤਾਂ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਛਾ, ਵੀਡੀਓ ਬਣਾਈ ਜਾਂਦੇ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮੈਂ ਬਸ ਜਰਮਨੋਂ ਆਇਆ ਸੀ, ਬਾਹਰੋਂ ਇਹ ਚੀਜ਼ਾਂ ਸਿੱਖੀਆਂ ਜੀ।
ਹਾਂਜੀ।
ਧੌਣ ਜਿਹੜਾ ਕਿੱਲਾ ਹੁੰਦਾ ਉੱਥੇ ਨਿਕਲ ਜਾਂਦਾ ਜੀ।
ਹਾਂਜੀ।
ਤਾਂ ਫਿਰ ਆਪਾਂ ਇੱਥੇ ਆਪਦਾ ਕੰਮ ਕਰਦੇ ਜੀ ਇਹ ਚੀਜ਼।
ਉੱਚੀ ਬੋਲਿਓ।
ਤੇ ਉੱਥੇ 6 ਸਾਲ ਲਾਏ ਜਰਮਨ ਜੀ।
ਅੱਛਾ ਜੀ।
ਹਾਂਜੀ, ਹਾਂਜੀ। ਫਿਰ ਇੱਥੇ ਆਪਣਾ ਆਪਦਾ ਕੰਮ ਖੁਦ ਆਪਾਂ ਕੀਤਾ ਜੀ।
ਉੱਥੇ ਉੱਥੇ ਜਾ ਕੇ ਐਂ ਦੱਸੋ, ਆਪਣੇ ਪੰਜਾਬ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਸਾਰਾ ਹੋਮਮੇਡ ਹੁੰਦਾ ਜੀ। ਅਲੋਨਨੈਸ ਜਿਹੜੀ ਉੱਥੇ ਜੀ, ਆਹ ਮੇਰੀ ਸਿਹਤ ਦਾ ਹਾਲ ਜੀ।
ਹਾਂਜੀ।
ਆਪਾਂ ਬਿਲਕੁਲ ਵੈਸ਼ਨੂੰ ਆ ਜੀ।
ਹਾਂਜੀ।
ਦਾ ਅਲੋਨਨੈਸ ਉੱਥੇ ਪੂਰੀ ਫੀਲ ਹੁੰਦੀ ਹੈ। ਉਹ ਤਾਂ ਹੀ ਉਹ ਚੀਜ਼ ਛੱਡ ਕੇ, ਆਪਣੀ ਫੈਮਿਲੀ ਛੱਡ ਕੇ ਫਿਰ ਇੱਥੇ ਆਏ ਆਪਾਂ। ਆਜੋ ਬਾਈ ਜੀ, ਆਜੋ, ਆਜੋ, ਆਜੋ। ਨਹੀਂ ਤੁਸੀਂ, ਅੱਛਾ। ਆ ਸਮਾਪਤ ਹੋ ਗਿਆ, ਕਸਟਮਰ ਹਜੇ ਆਈ ਜਾਂਦੇ, ਕੁਛ ਹੋਈ ਜਾਂਦੀ।
ਹਾਂਜੀ।
ਥਰਡ ਡੇ ਹੀ ਹੈ ਜੀ।
ਚਲੋ, ਅੱਜ ਤੀਜਾ ਦਿਨ ਹੈ, ਅੱਗੇ ਤੋਂ ਸਾਡੀ ਬੇਨਤੀ ਇਹ ਹੈ ਕਿ ਵੱਧ ਮਾਤਰਾ ਵਿੱਚ ਲੈ ਕੇ ਆਉਣਾਗਾ।
ਸਤਿ ਸ਼੍ਰੀ ਅਕਾਲ ਜੀ।
ਤੇ ਧੰਨਵਾਦ ਕਰਦੇ ਆ। ਇਹ ਥੋੜਾ ਜਿਹਾ ਇਸ ਤਰ੍ਹਾਂ ਕਹਿ ਰਹੇ ਸੀ, ਕਹਿੰਦੇ ਹੁਣ ਸਾਡੇ ਕੋਲ ਸਮਾਨ ਖਤਮ ਹੋ ਗਿਆ ਤੇ ਅਸੀਂ ਕੀ ਬੋਲੀਏ ਤੇ ਕੀ ਦੱਸੀਏ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੇ ਜਰੂਰ ਸ਼ੇਅਰ ਕਰਨਾ, ਇਹਦੇ ਨਾਲ ਆਪਣੇ ਪੰਜਾਬੀ ਨੌਜਵਾਨਾਂ ਦਾ ਹੌਸਲਾ ਵੱਧਦਾ ਤੇ ਉਹ ਅੱਗੇ ਤੋਂ ਹੱਥੀਂ ਕਿਰਤ ਕਰਨੀ ਸ਼ੁਰੂ ਕਰਨਗੇ। ਸਤਿ ਸ਼੍ਰੀ ਅਕਾਲ।